ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ
ਪਿੱਛੇ ਹੋ ਜਾਓ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਛੱਬੀ ਮਾਰਚ Holla Mohalla ਦੋ ਹਜ਼ਾਰ ਚੌਵੀ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਕੇਸਗੜ੍ਹ ਸਾਹਿਬ ਸ਼੍ਰੀ Anandpur sahib ਤੇ Holla Mohalla ਜਿਹੜਾ ਪੂਰਾ ਜਾਹੋ ਜਲਾਲ ਦੇ ਚੱਲ ਰਿਹਾ ਤੇ ਨਾਲ ਆਪਣੇ ਵਰਿੰਦਰ ਤੇ ਜੱਸੀ ਤੇ ਆਪਣੇ ਵੀਰ ਸਾਰੇ ਨਾਲ ਚੱਲੇ ਹੋਏ। ਆਜੋ ਆਜੋ ਭਾਜੀ ਆਜੋ, ਚਲੋ ਚਲੋ ਚਲੋ। ਤੇ ਹਰਨੇਕ ਵੀਰ ਤੇ ਹੁਣ ਚੱਲਦੇ ਆ ਤੇ ਤੁਹਾਨੂੰ ਦਿਖਾਣੇ ਆ ਹੋਲੇ ਦੇ ਪੂਰੇ ਜਾਹੋ ਜਲਾਲ। ਮਹੱਲਾ ਨਿਕਲਣ ਵਾਲਾ ਹੀ ਆ ਬਸ।
ਗੰਗਾ ਸਟੇਡੀਅਮ,
ਹਾਂ, ਚਰਨ ਗੰਗਾ ਸਟੇਡੀਅਮ ਜਾਵਾਂਗੇ ਤੇ ਉੱਥੇ ਤੁਹਾਨੂੰ ਦਿਖਾਵਾਂਗੇ ਘੋੜ ਦੌੜਾਂ ਜਿਹੜੀਆਂ ਹੋਣੀਆਂ ਉਹ ਵੀ ਤੇ ਨਿਹੰਗਾਂ ਦੇ ਜਾਹੋ ਜਲਾਲ ਜਿਹੜੇ ਪੂਰੇ। ਸੋ ਚੱਲਦੇ ਆ ਜੀ, ਬਣੇ ਰਹੋ।
ਫੇਰ
ਲਾ ਦੇ ਲਾ ਦੇ, ਛੱਡੀ ਨਾ ਹੁਣ, ਲਾ ਦੇ, ਦੇਖਣਾ ਲਾ ਜਾਂਦਾ। ਉਹ ਬੱਲੇ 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 ਬੱਲੇ
ਲੱਗ ਗਿਆ ਲੱਗ ਗਿਆ ਲੱਗ ਗਿਆ ਲੱਗ ਗਿਆ, ਬਸ ਬਸ ਬਸ, ਤੇਰਾ ਬੜਾ ਵੀਰਾ ਹੈ।
ਪਿੱਛੇ ਹੋ ਜਾਓ।
ਹੁੰਦੇ ਨੇ ਪਿੱਛੇ
ਤੇਰਾ ਕਿਤ ਕਾਦ ਲੱਗ ਗਿਆ? ਕਿਹਨੇ ਲਾਇਆ? ਹਨੇ ਤੁਹਾਡੇ ਮਾੜੇ ਪਾਸੇ ਨੂੰ, ਹਨੇ ਤੁਹਾਡੇ ਮਾੜੇ ਪਾਸੇ ਕਿਹਨੇ ਲਾਇਆ ਤੇਰਾ?
ਨਹੀਂ, ਕਿੱਥੇ ਲੱਗ ਗਿਆ ਤੇਰਾ ਬਈ? ਦੇਖਦਾ ਤੇਰਾ ਹੈ ਨਹੀਂ।
ਨਹੀਂ ਕਾਦ ਲਾਇਆ? ਨਹੀਂ ਤਾਂ ਕਾਦ ਲਾਇਆ ਤੇਰਾ?
ਪਹੁੰਚ ਚੁੱਕੇ ਆ ਜੀ ਚਰਨ ਗੰਗਾ ਸਟੇਡੀਅਮ ਤੇ ਨਿਹੰਗਾਂ ਦੇ ਜਿਹੜੇ ਕਰਤੱਵ ਹੈ ਤੁਹਾਨੂੰ ਦਿਖਾਵਾਂਗੇ। ਘੋੜ ਦੌੜਾਂ ਬਣੀਆਂ ਵਰਿੰਦਰ, ਹਨਾ? ਹਾਂਜੀ ਹਾਂਜੀ। ਬੋਲ ਫੇਰ ਕੁਛ ਮਾੜਾ ਜਿਹਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਘੋੜ ਦੌੜਾਂ ਹੋਣੀਆਂ ਹੁਣ ਤੇ ਤੁਹਾਨੂੰ ਉਹ ਵੀ ਦਿਖਾਵਾਂਗੇ। ਬਹੁਤ ਵਧੀਆ ਜਿਹੜੇ ਕਰਤੱਵ ਦਿਖਾਉਂਦੇ ਚਰਨ ਗੰਗਾ ਸਟੇਡੀਅਮ 'ਚ।
ਮਹੱਲੇ ਦੇ ਨਜ਼ਾਰੇ ਲਏ ਪੂਰੇ, ਰੰਗ ਸਿੱਟਿਆ।
ਹਾਂ, ਤੇ ਹੁਣ ਤੁਹਾਨੂੰ ਦਿਖਾਣੇ ਆ ਉਧਰ ਚਰਨ ਗੰਗਾ ਸਟੇਡੀਅਮ ਜਾ ਕੇ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਤੇ ਕਵੀਸ਼ਰੀ ਜਥਾ ਇਹਨਾਂ ਨੇ ਉੱਥੇ ਆਪਣੇ ਕਵੀਸ਼ਰੀ ਦੇ ਜੌਹਰ ਦਿਖਾਉਣੇ ਨੇ, ਜਿਵੇਂ ਅੱਜ ਨਿਹੰਗ ਸਿੰਘਾਂ ਨੇ ਗੱਤਕੇ ਦੇ ਨੇਜੇਬਾਜ਼ੀ ਦੇ ਦਿਖਾਉਣੇ ਨੇ। ਸੋ ਸਾਰੀ ਮੁਖੀ ਛਿਆਨਵੇਂ ਪੌੜੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਚੱਲਦਾ ਵਹੀਰ ਚੱਕਰਵਰਤੀ ਵਿਸ਼ਵ ਭਾਰਤ ਉਹ ਕਰ ਰਿਹਾ। ਸੋ ਉਹਨਾਂ ਦੇ ਨਾਲ ਤਰਨਾ ਦਲ ਬਾਬਾ ਬਕਾਲਾ ਸਾਹਿਬ ਤੋਂ ਮਹਾਂਪੁਰਸ਼ ਬਾਬਾ ਜੀ ਬਾਬਾ ਜੋਗਾ ਸਿੰਘ ਜੀ ਅਗਰਵਾਲ ਸਾਡੇ ਵਿੱਚ ਬਾਬਾ ਜੀ ਬਾਬਾ ਚੜ੍ਹਤ ਸਿੰਘ ਜੀ ਅਰਬਾਂ ਖਰਬਾਂ ਦੇ ਉਹਨਾਂ ਦੇ ਸੁਪੁੱਤਰ ਬਾਬਾ ਰਾਜਾ ਰਾਜ ਸਿੰਘ ਜੀ, ਉਹ ਵੀ ਆਪਣੇ ਸਿੰਘਾਂ ਪਿਆਰਿਆਂ ਦੇ ਨਾਲ ਅਵਤਾਰ ਸਿੰਘ ਜੀ ਹੋਈ ਸਾਰੇ ਦਲ ਪੰਥ ਦੇ ਉੱਪਰ ਜਿਹੜੇ ਮਹੱਲੇ ਦੇ ਮੁਕਾਬਲਿਆਂ ਦੇ ਵਿੱਚ ਜਿਹੜੀ ਅਗਵਾਈ ਕਰ ਰਹੇ ਨੇ।
ਦਿਖਾਣੀਆਂ।
ਮਹੱਲਾ ਜਿਹੜਾ ਕੁਝ ਹੀ ਸਮੇਂ ਤੱਕ ਆਪਣਾ ਸਟੇਡੀਅਮ ਦੇ ਵਿੱਚ ਪਹੁੰਚਣ ਵਾਲਾ ਹੈ। ਸੋ ਗੁਰੂ ਦੇ ਨਾਲ ਤੋਂ ਹੁੰਦਾ ਹੋਇਆ ਜਿਵੇਂ ਘੋੜੇ ਭੱਜਣੇ, ਘੋੜਿਆਂ ਵਾਲੀ ਜਗ੍ਹਾ ਵੀ ਖਾਲੀ ਕਰ ਦਿੱਤੀ ਜਾਵੇ, ਕਿਉਂਕਿ ਸੰਗਤ ਨੂੰ ਬੇਨਤੀ ਹੈ, ਜਿਹੜਾ ਸਟੇਡੀਅਮ ਹੈ ਉਹ ਘੋੜਿਆਂ ਵਾਸਤੇ ਹੈ, ਪਰ ਘੋੜੇ ਇੰਨੇ ਜ਼ਿਆਦੇ ਹੁੰਦੇ ਨੇ। ਸਾਹਿਬਾਨ, ਸਤਿਕਾਰਯੋਗ ਸਿੰਘ ਸਾਹਿਬਾਨ ਪੁਰਖ ਕਲਾ ਪੰਥਾਂ ਘੋੜਿਆਂ ਛਕਣ ਤੇ ਪਹੁੰਚ ਰਹੇ ਨੇ। ਸੋ ਬਹੁਤ ਸਾਰੇ ਵੱਖ ਵੱਖ ਗੱਤਕਾ ਅਖਾੜਿਆਂ ਤੋਂ ਸਾਰੇ ਜਥੇਦਾਰ ਸਿੰਘ, ਜਥੇਦਾਰ ਸਾਹਿਬਾਨ, ਖਾਲਸਾ ਗੱਤਕਾ ਫਾਊਂਡੇਸ਼ਨ ਵੱਲੋਂ ਵੀ ਚਰਨ ਗੰਗਾ ਸਟੇਡੀਅਮ ਦੇ ਵਿੱਚ ਪਹੁੰਚ ਰਹੇ ਨੇ। ਤੇ ਬਹੁਤ ਜ਼ਿਆਦੀ ਬੇਨਤੀ ਕੀਤੀ ਘੋੜੇ ਜਦੋਂ ਆਉਣੇ ਨੇ ਤੇ ਤੁਸੀਂ ਇੱਕ ਦੂਜੇ ਦੇ ਉੱਤੇ ਗਰਾਊਂਡ ਦੇ ਵਿੱਚ ਆਪਣਾ ਪ੍ਰਦਰਸ਼ਨ ਕਰ ਰਹੇ ਆ, ਚੜ੍ਹਦੀ ਕਲਾ। ਜਿਹੜੇ ਬਾਕੀ ਦੇ ਦਰਸ਼ਕ ਵੀਰ ਨੇ, ਦੇਖ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਇਕੱਲੇ ਇਕੱਲੇ ਨੇ ਆਪਣਾ ਮੋਬਾਈਲ ਕੱਢ ਕੇ ਫਿਰ ਵੀਡੀਓ ਬਣਾਉਣੀ ਹੈ ਤੇ ਘੋੜਿਆਂ ਨੇ ਤੁਹਾਡੇ ਉੱਤੇ ਚੜ੍ਹਨਾ।
ਨਿਹਾਲ ਹੋ ਜਾਵੇ, ਫਤਿਹ ਭਾਵ।
ਕਥਾਵਾਚਕ ਗਿਆਨੀ ਬਲਕਾਰ ਸਿੰਘ ਜੀ ਨਿਹੰਗ ਸਿੰਘ, ਉਹ ਵੀ ਸਾਡੇ ਵਿੱਚ ਹਾਜ਼ਰ ਨੇ ਤੇ ਆਪ ਜੀ।
ਆ ਬਾਈ ਦੀ ਜਾਨ ਨਿਕਲ ਗਈ ਸੀ।
ਦਾ ਇੱਕ ਖਾਸ ਨੇਮ ਇਹ ਸਕਦੇ ਆ। ਇਹ ਸਿੰਘਾਂ ਨੂੰ ਅੱਗੇ ਜਾ ਕੇ ਮਾਤਾ ਜੀ ਸਰਬਜੀਤ ਸਿੰਘ ਹੋਣਾਂ ਦੇ ਪੜਾਅ ਤੇ ਕੀਤੀ ਜਾ ਰਹੀ ਹੈ। ਗੱਡੀਆਂ ਸੇਵਾਵਾਂ ਕਰ ਰਹੇ ਨੇ ਪੰਥ ਦੀਆਂ। ਸੋ ਬਹੁਤ ਬਹੁਤ ਧੰਨਵਾਦ ਬਾਬਾ ਜੀ, ਬਾਬਾ ਨਿਹਾਲ ਸਿੰਘ ਜੀ। ਨਿਸ਼ਾਨਚੀ ਸਿੰਘਾਂ ਦੇ ਪਿੱਛੇ ਖੜਨਾ, ਨਿਸ਼ਾਨਚੀ ਸਿੰਘਾਂ ਵਾਸਤੇ ਜਿਹੜੀ ਜਗ੍ਹਾ ਖਾਲੀ ਕਰਨ ਦੀ ਕਿਰਪਾਲਤਾ ਕਰੋ। ਆ ਬੇਨਤੀ ਹੈ ਪਿੱਛੇ। Anandpur Sahib ਜੀ ਦੀ ਪਾਵਨ ਪਵਿੱਤਰ ਧਰਤੀ ਨਾਲ ਮਹਾਨ ਸਟੇਡੀਅਮ ਆ, ਜਿੱਥੇ ਢੋਲ ਗਾਉਣ ਇਹਦੇ ਵਿੱਚ ਦੇ ਦਿਖਾਏ ਜਾਣਗੇ। ਤੇ ਸੰਗਤ ਜੀ, ਪੰਜ ਚਾਰ ਮਿੰਟਾਂ ਦੇ ਵਿੱਚ ਹੀ ਬਾਬਾ ਜੀ ਬਾਬਾ ਅਵਤਾਰ ਸਿੰਘ ਸਾਹਿਬ ਜੀ। ਘੋੜਿਆਂ ਦੀ ਦੌੜ ਸਟੇਸ਼ਨ ਤਰ੍ਹਾਂ ਬਾਬਾ ਸਾਹਿਬ ਵੱਲੋਂ, ਭਾਈ ਨਿਸ਼ਾਨ ਸਿੰਘ ਨੇ, ਭਾਈ ਬੱਚਾ ਸਿੰਘ ਵੱਲੋਂ ਇਹ ਵੀ ਘੋੜਿਆਂ ਦੀ ਦੌੜ। ਇਸੇ ਤਰ੍ਹਾਂ ਅਕਾਲ ਤਖਤ ਬਾਬਾ ਬੁੱਧੂ ਸਿੰਘ ਸਾਹਿਬ ਬਹੁਤ ਸਤਿਕਾਰਯੋਗ ਬਾਬਾ ਜੀ ਬਾਬਾ ਅਵਤਾਰ ਸਿੰਘ ਸਾਹਿਬ ਜੀ, ਭਿੱਖੀ ਵੱਲੋਂ ਬਾਬਾ ਤਾਰਾ ਸਿੰਘ ਜੀ, ਬਾਬਾ ਧਿਆਨ ਸਿੰਘ, ਬਾਬਾ ਰਜੋਤ ਸਿੰਘ ਜੀ, ਬਾਬਾ ਅਮਰ ਸਿੰਘ ਸਾਹਿਬ ਜੀ, ਮੁਖੀ ਮਿਸ਼ਨ ਸਿੰਘਾਂ ਦੇ ਬਾਬਾ
ਚੱਲ ਦੌੜ ਲਾਈਏ ਇੱਕ ਹੋਰ।
ਉਹ ਜਿਹੜਾ ਸਰੂਪ ਸੀ ਬਾਬਾ ਫਤਿਹ ਸਿੰਘ ਜੀ ਨੇ ਪਹਿਲਾਂ ਕੀਤਾ, ਉਹ ਸਰੂਪ ਖਾਲਸੇ ਪੰਥ ਨੂੰ ਬਖਸ਼ੇ। ਹੋਰ ਸਾਰੇ ਬਾਬੇ।
ਹੱਥ ਜੋੜ।